ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵਾਢੀਆਂ ਵਾਲੇ ਇੱਕ ਹੋਰ ਵਲੌਗ ਦੇ ਵਿੱਚ। ਤੇ ਅੱਜ ਅਸੀਂ ਦਿਖਾਵਾਂਗੇ ਤੁਹਾਨੂੰ ਕੰਬਾਈਨ ਦੇ ਨਾਲ ਵਾਢੀ ਹੁੰਦੀ। ਉੱਦਣ ਅਸੀਂ ਵਲੌਗ ਬਣਾਇਆ ਸੀਗਾ ਹੱਥ ਨਾਲ ਵਾਢੀ ਦਾ, ਜੋ ਕਿ ਦਾਤੀਆਂ ਦੇ ਨਾਲ ਕਣਕ ਵੱਢਦੇ ਰਹਿੰਦੇ ਸੀ। ਤੇ ਹੁਣ ਅਸੀਂ ਅੱਜ ਤੁਹਾਨੂੰ ਦਿਖਾਵਾਂਗੇ ਕੰਬਾਈਨ ਦੇ ਨਾਲ ਕਿੱਦਾਂ ਵਾਢੀ ਹੁੰਦੀ ਆ। ਤੇ ਖੇਤਾਂ ਦੇ ਵਿੱਚ ਕੰਬਾਈਨਾਂ ਚੱਲ ਰਹੀਆਂ ਤੇ ਰੀਪਰ ਚੱਲ ਰਹੇ ਆ। ਤੇ ਦਿਖਾਉਂਦੇ ਆ ਤੁਹਾਨੂੰ ਕੰਬਾਈਨ ਦੇ ਨਾਲ ਵਾਢੀ ਹੁੰਦੀ। ਦੇਖੋ ਕਿੱਦਾਂ ਸਾਡੇ ਖੇਤਾਂ ਦੇ ਵਿੱਚ ਲਹਿਰਾਂ ਪਹਿਰਾਂ ਹੋ ਰਹੀਆਂ ਆ। ਵਾਢੀਆਂ ਪੂਰੇ ਜ਼ੋਰਾਂ ਤੇ ਆ। ਇੱਧਰ ਕੰਬਾਈਨ ਚੱਲ ਰਹੀ ਆ, ਉੱਧਰ ਸਾਡੀ ਕਣਕ ਵੱਢ ਹੋ ਰਹੀ ਆ। ਜ਼ੂਮ ਕਰਕੇ ਦਿਖਾਉਣੀ ਆ। ਉਹ ਸਾਡਾ ਟਰੈਕਟਰ ਖੜ੍ਹਾ ਤੇ ਉੱਧਰ ਕੰਬਾਈਨ ਚੱਲ ਰਹੀ ਆ। ਤੇ ਹੁਣ ਮੌਸਮ ਸਹੀ ਰਵੇ ਤੇ ਫਿਰ ਬਸ 2 ਦਿਨਾਂ 'ਚ ਵਾਢੀਆਂ ਦਾ ਕੰਮ ਹੋ ਜਾਣਾ ਆ। ਹੁਣ ਕਣਕ ਵੱਢਣ ਤੋਂ ਬਾਅਦ ਫਿਰ ਤੂੜੀ ਵੀ ਬਣ ਜਾਊਗੀ। ਤਾਂ ਰੌਣਕਾਂ ਲੱਗੀਆਂ ਪਈਆਂ ਖੇਤਾਂ 'ਚ, ਰੀਪਰ ਵੀ ਚੱਲ ਰਹੇ ਆ, ਕੰਬਾਈਨਾਂ ਚੱਲ ਰਹੀਆਂ ਆ, ਖੂਬ ਰੌਣਕਾਂ ਲੱਗੀਆਂ ਆ। ਪਰਮਾਤਮਾ ਸੁੱਖ ਰੱਖੇ, ਏਦਾਂ ਖੇਤਾਂ 'ਚ ਰੌਣਕਾਂ ਲੱਗੀਆਂ ਰਹਿਣ। ਜੀ ਬਾਹਰ ਕਿੰਨੀ ਧੂੜ ਆ ਤੇ ਮੈਂ ਹੁਣ ਅੰਦਰ ਆ ਕੇ ਬਣਾਉਣੀ ਆ ਚਾਹ। ਤੇ ਅੰਦਰ ਦਾ ਮਾਹੌਲ ਤੁਹਾਨੂੰ ਦਿਖਾਉਣੀ ਆ ਵੀ ਕਿੰਨੀ ਧੂੜ ਆ। ਧੂੜ ਕਰਕੇ ਅਸੀਂ ਅੰਦਰ ਹੀ ਰਹੀਦਾ ਆ। ਬਾਹਰ ਬਹੁਤ ਧੂੜ ਆ। ਪਰਮਵੀਰ ਅੰਦਰ ਬੈਠੀ ਆ। ਇਹਨੂੰ ਅਸੀਂ ਵਾਢੀਆਂ ਦੇ ਦਿਨਾਂ ਵਿੱਚ ਬਾਹਰ ਨਹੀਂ ਕੱਢੀਦਾ, ਕਿਉਂਕਿ ਇਹਨੂੰ ਅਲਰਜੀ ਆ। ਅੱਜ ਕੱਲ੍ਹ ਇਹਨੂੰ ਅਲਰਜੀ ਹੋ ਜਾਂਦੀ ਆ ਤੇ ਜਿੰਨਾ ਮਰਜ਼ੀ ਅਸੀਂ ਪਰਹੇਜ਼ ਕਰ ਲਈਏ, ਇਹਦਾ ਸਾਹ ਰੁਕਣਾ ਹੀ ਰੁਕਣਾ ਆ। ਰਾਤੀਂ ਤਾਂ ਜ਼ਿਆਦਾ ਹੀ ਹੋ ਗਈ ਸੀਗੀ ਤੇ ਇਹਦਾ ਇਨਹੇਲਰ ਵੀ ਨਾ ਲੱਭੇ। ਫਿਰ ਵਿਚਾਰਾ ਸਟੋਰ ਵਾਲਾ ਮੁੰਡਾ ਸਾਡੇ ਰਾਤੀਂ 9 ਵਜੇ ਇਨਹੇਲਰ ਦੇ ਕੇ ਗਿਆ। ਤੇ ਬਹੁਤ ਔਖੀ ਹੁੰਦੀ ਇਹਨੂੰ ਅੱਜ ਕੱਲ੍ਹ ਵਾਢੀਆਂ ਦੇ ਵਿੱਚ। ਤੇ ਖੇਤਾਂ ਦੇ ਵਿੱਚ ਰਹਿਣ ਦੇ ਫਾਇਦੇ ਵੀ ਬਹੁਤ ਆ, ਤਾਂ ਧੂੜ ਮਿੱਟੀ ਤੋਂ ਨੁਕਸਾਨ ਵੀ ਹੁੰਦਾ ਸਾਨੂੰ ਬਹੁਤ। ਧੂੜ ਮਿੱਟੀ ਬਹੁਤ ਚੜ੍ਹਦੀ ਅੱਜ ਕੱਲ੍ਹ। ਤੇ ਅਰਮਾਨ ਹੁਣੀ ਵੀ ਆ ਗਏ ਆ। ਹੁਣ ਇਹਨੂੰ ਚਾਅ ਚੜ੍ਹ ਗਿਆ ਵੀ ਬਾਹਰ ਕੰਬਾਈਨ ਚੱਲਦੀ ਤੇ ਮੈਂ ਕਿਹੜੇ ਵੇਲੇ ਜਾਵਾਂ ਉੱਥੇ ਕੰਬਾਈਨ ਦੇਖਣ। ਲਓ ਜੀ, ਕੰਬਾਈਨ ਚੱਲ ਗਈ ਆ ਕਣਕ ਵੱਢ ਕੇ ਤੇ ਉਹ ਟਰੈਕਟਰ ਖੜ੍ਹਾ ਆ ਤੇ ਹੁਣ ਮਗਰੇ ਰੀਪਰ ਆ ਗਿਆ ਆ ਤੂੜੀ ਬਣਾਉਣ ਨੂੰ, ਤੂੜੀ ਬਣ ਰਹੀ ਆ। ਤੇ ਅਰਮਾਨ ਸਕੂਲੋਂ ਆਉਂਦਾ ਹੀ ਨਾ ਟਰੈਕਟਰ ਤੇ ਜਾ ਕੇ ਬਹਿ ਗਿਆ ਆ ਵੀ ਜਿੱਦਾਂ ਕਿਤੇ ਇਹਦੇ ਤੋਂ ਬਿਨਾਂ ਕਣਕ ਨਹੀਂ ਕੁਤਰ ਹੋਣੀ ਹੁੰਦੀ। ਹੁਣ ਇਹਦਾ ਹੋਊਗਾ ਬਜੰਤਰ, ਕਿਉਂਕਿ ਇਹਨੇ ਯੂਨੀਫਾਰਮ ਬਦਲੀ ਨਹੀਂ ਹੈਗੀ, ਨਾ ਕੁਛ ਖਾਧਾ ਨਾ ਪੀਤਾ, ਇਹ ਚਾਹ ਲੈ ਕੇ ਵੀ ਨਹੀਂ ਗਿਆ। ਤੇ ਹੁਣ ਇਹਦਾ ਬਜੰਤਰ ਹੋਣਾ ਆ। ਤੇ ਆਹ ਦੇਖੋ, ਇਹਨਾਂ ਨੇ ਵਿਚਾਰਿਆਂ ਨੇ ਇੱਥੋਂ ਹੀ ਖਾਣਾ ਆ। ਇਹ ਹੁਣ ਜਿਹੜਾ ਕੋਈ ਛਿੱਟਾ ਰਹਿ ਗਿਆ, ਚੁਗੂਗੇ ਤੇ ਇੱਦਾਂ ਹੀ ਚੁਗ ਕੇ ਇਹਨਾਂ ਨੇ ਬਹੁਤ ਦਾਣੇ ਕਰ ਲੈਣੇ। ਚਲੋ ਮਿਹਨਤ ਆ, ਜਿਵੇਂ ਕਿ ਤੁਹਾਨੂੰ ਮੈਂ ਇੱਕ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਜੋ ਵੀ ਚਿੜੀ, ਜਾਨਵਰ ਕੋਈ ਵੀ ਆ, ਕਿਸਾਨ ਦੇ ਸਿਰ ਤੇ ਆ। ਤੇ ਇਹ ਹੁਣ ਆਪਣੀ ਮਿਹਨਤ ਕਰਕੇ ਚੁਗੂਗੇ ਤੇ ਫਿਰ ਇਹਨਾਂ ਨੂੰ ਕੁੱਟੂਗੇ, ਫਿਰ ਦਾਣੇ ਬਣਾਊਗੇ ਤੇ ਰੋਟੀ ਖਾਊਗੇ ਤੇ ਅਸੀਸਾਂ ਦਊਗੇ ਕਿਸਾਨ ਨੂੰ। ਦੇਖੋ ਕਿੱਦਾਂ ਰੌਣਕਾਂ। ਉੱਧਰ ਵੀ ਕੰਬਾਈਨ ਹਲੇ ਚੱਲ ਰਹੀ ਆ, ਉੱਪਰੋਂ ਛੱਲੀਆਂ ਦੇ ਉੱਪਰੋਂ ਦਿਸਦੀ ਆ।
ਹਾਂ।
ਨਹੀਂ, ਹੁਣ ਭੁੱਖ ਲੱਗੀ?
ਹਾਂ।
ਬਜੰਤਰ ਤਾਂ ਤੇਰਾ ਬਹੁਤ ਹੋਣਾ ਸੀ ਜਦੋਂ ਸਕੂਲੋਂ ਦਾ ਨੱਠ ਗਿਆ ਤੂੰ। ਹੈਂ, ਮੈਂ ਚਾਹ ਬਣਾ ਕੇ ਰੱਖੀ ਹੋਈ ਸੀ, ਮੈਂ ਕਿਹਾ ਚਾਹ ਲੈ ਜਾ, ਛੋਟੂ ਵਿਚਾਰਾ ਪੱਠੇ ਵੱਢਦਾ ਵੱਢਦਾ ਗਿਆ ਚਾਹ ਦੇਣ।
ਤੁਸੀਂ ਕਿਹਾ ਸੀ ਰੀਪਰ ਵਾਲੇ ਨੂੰ ਵੀ ਉੱਥੇ ਭੇਜ ਦੇ।
ਮੈਂ ਤੈਨੂੰ ਕਦੋਂ ਕਿਹਾ? ਉਹਨੂੰ ਤਾਂ ਮੈਂ ਰਾਹ ਪਹਿਲਾਂ ਹੀ ਦੱਸ ਦਿੱਤਾ ਸੀ, ਕਹਿੰਦਾ ਖੇਤ ਨੂੰ ਰਾਹ ਕਿਹੜਾ ਜਾਂਦਾ? ਮੈਂ ਕਿਹਾ ਉੱਧਰ ਦੀ ਚੱਲ ਜਾ, ਤੂੰ ਉੱਥੇ ਬਹਿ ਕੇ ਚੱਲ ਗਿਆ।
ਉਹ ਮੈਨੂੰ ਕਹਿੰਦਾ ਸੀ ਮੈਨੂੰ ਪਤਾ ਨਹੀਂ ਹੈਗਾ ਕਿਹੜਾ ਖੇਤ ਆ, ਮੈਂ ਕਿਸੇ ਹੋਰ ਦਾ ਨਾ ਵੱਢ ਦੇਵਾਂ।
ਤੂੰ ਸਕੂਲੋਂ ਆਇਆ, ਤੂੰ ਰੋਟੀ ਖਾ, ਥੱਕਿਆ ਹਾਰਿਆ ਤੂੰ।
ਮੈਂ ਨਹੀਂ ਥੱਕਿਆ ਸੀ, ਹੁਣ ਥੱਕਿਆ।
ਆਹ ਤਾਂ ਜਿਨ੍ਹਾਂ ਨੂੰ ਭੁੱਖ ਲੱਗੀ ਆਉਂਦੇ ਰੋਟੀਆਂ ਛਕਣ ਬਹਿ ਗਏ। ਲਓ ਜੀ, ਸਾਡਾ ਦਾਣਿਆਂ ਦਾ ਕੰਮ ਤਾਂ ਗਿਆ ਨਿੱਬੜ ਤੇ ਹੁਣ ਰਹਿ ਗਈ ਤੂੜੀ, ਤੇ ਤੂੜੀ ਵੀ ਹੁਣ ਸਾਡੀ ਬਣ ਜਾਣੀ ਆ। ਰੀਪਰ ਚੱਲ ਰਿਹਾ ਖੇਤ ਦੇ ਵਿੱਚ ਤੇ ਇੱਕ ਟਰਾਲੀ ਆ ਗਈ ਆ, ਬਸ ਹੁਣ 6-7 ਟਰਾਲੀਆਂ ਬਣਨੀਆਂ ਆ ਤੇ ਫਿਰ ਅਸੀਂ ਇਹਦਾ ਵੀ ਕੁੱਪ ਬੰਨ੍ਹ ਦੇਵਾਂਗੇ, ਜਿੱਦਾਂ ਅਸੀਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਕੁੱਪ ਦੀ, ਤੇ ਹੁਣ ਇੱਥੇ ਵੀ ਇੱਕ ਕੁੱਪ ਬੰਨਾਂਗੇ ਤੇ ਪਸ਼ੂ ਸਾਲ ਭਰ ਹੁਣ ਮੌਜ ਕਰੂਗੇ। ਉਹਨਾਂ ਦਾ ਚਾਰਾ ਸਾਲ ਭਰ ਲਈ ਤਿਆਰ ਹੋ ਗਿਆ ਆ ਤੇ ਦਾਣੇ ਵੀ ਅਸੀਂ ਡਰੰਮ 'ਚ ਪਾ ਲੈਣੇ ਆ ਤੇ ਫਿਰ ਅਸੀਂ ਫ੍ਰੀ ਆ। ਤੇ ਪਰਮਾਤਮਾ ਕਰੇ ਮੌਸਮ ਸੋਹਣੇ ਸੋਹਣੇ 'ਚ ਸਾਰਿਆਂ ਦੀ ਕਣਕ ਚੱਕ ਹੋ ਜਾਵੇ ਤੇ ਫਿਰ ਅਗਲੀ ਫਸਲ ਦੀ ਤਿਆਰੀ ਕਰਾਂਗੇ, ਝੋਨੇ ਦੀ, ਮੱਕੀ ਦੀ। ਤੇ ਇਸ ਦੇ ਨਾਲ ਅਸੀਂ ਵੀਡੀਓ ਕਰਦੇ ਹਾਂ ਸਮਾਪਤ। ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ thank you ਜੀ।